ਪਿਛਲੇ ਦਿਨੀ ਅੰਮ੍ਰਿਤਸਰ ਦੇ ਵਿਖੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਜੀ ਦੇ ਅੰਬੇਦਕਰ ਜੀ ਦੇ ਮੂਰਤੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ। ਆਰੋਪੀ ਭਾਵੇਂ ਫੜਿਆ ਗਿਆ ਹੈ, ਪਰ ਫਿਰ ਵੀ ਦਲਿਤ ਭਾਈਚਾਰੇ ਦੇ ਵਿੱਚ ਲਗਾਤਾਰ ਰੋਸ ਵੇਖਣ ਨੂੰ ਮਿਲ ਰਿਹਾ ਹੈ। ਇਸ ਨੂੰ ਲੈ ਕੇ ਲਗਾਤਾਰ ਰੋਸ ਪ੍ਰਦਰਸ਼ਨ, ਪੁਤਲਾ ਫੂਕ ਪ੍ਰਦਰਸ਼ਨ ਕੀਤੇ ਜਾ ਰਹੇ ਨੇ। Hoshiarpur ਦੇ ਵਿੱਚ Dalit Action Front for Social Justice ਦੇ ਅਲੱਗ-ਅਲੱਗ ਜਥੇਬੰਦੀਆਂ ਦੇ ਵੱਲੋਂ ਮਿਲ ਕੇ ਊਧਮ ਸਿੰਘ ਮਾਰਗ ਦੇ ਉੱਪਰ ਦੱਸਦੇ ਕਿ ਪਾਰਕ ਤੋਂ ਲੈ ਕੇ ਘੰਟਾਘਰ ਚੌਕ ਤੱਕ ਰੋਸ ਪ੍ਰਦਰਸ਼ਨ ਕੱਢਿਆ ਗਿਆ ਹੈ।
ਜਨ ਐਕਸ਼ਨ ਫਰੰਟ ਵੱਲੋਂ ਜਿਹੜਾ ਆ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਕਿਉਂਕਿ ਪਿਛਲੇ ਦਿਨੀ ਜਿਹੜਾ ਅੰਮ੍ਰਿਤਸਰ ਦੇ ਵਿੱਚ ਜਿਹੜਾ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਮੂਰਤੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਹੈ ਔਰ ਉਹ ਸ਼ਰਾਰਤੀ ਅਨਸਰ ਚਾਹੇ ਫੜਿਆ ਗਿਆ ਹੈ, ਪਰ ਉਸ ਦੇ ਖਿਲਾਫ ਜਾਂ ਉਹਨਾਂ ਦੇ ਪਿੱਛੇ ਜੋ ਵੀ ਸਾਜ਼ਿਸ਼ਾਂ ਹਨ, ਉਹਨਾਂ ਦੇ ਖਿਲਾਫ ਜਿਹੜਾ ਆ ਇਹ ਕਾਰਵਾਈ ਕਰਨ ਦੀ ਮੰਗ ਨੂੰ ਲੈ ਕੇ ਜਿਹੜਾ ਇਹ ਪ੍ਰਦਰਸ਼ਨ ਕੀਤਾ ਜਾ। Hoshiarpur ਦੇ ਵਿੱਚ ਊਧਮ ਸਿੰਘ ਪਾਰਕ ਤੋਂ ਲੈ ਕੇ ਇਹ ਘੰਟਾਘਰ ਚੌਂਕ ਤੱਕ ਇਹ ਜਿਹੜਾ ਪ੍ਰਦਰਸ਼ਨ ਚੱਲਿਆ ਹੈ। ਗੱਲਬਾਤ ਕਰਦੇ ਆ ਆਗੂਆਂ ਦੇ ਨਾਲ। ਆਰੋਪੀ ਆਰੋਪੀ ਜਿਹੜਾ ਆ ਉਹ ਫੜਿਆ ਗਿਆ ਹੈ।
ਹੁਣ ਸਾਡੀ ਇਹੀ ਮੰਗ ਆ ਕਿ ਜਿਸ ਵੇਲੇ ਛੱਬੀ ਜਨਵਰੀ ਨੂੰ ਹਾਈ ਅਲਰਟ ਦਿਨ ਹੋਵੇ ਦੇਸ਼ ਦੇ ਵਿੱਚ, ਉਸ ਦਿਨ ਇਹ ਘਟਨਾ ਜਿਹੜੀ ਆ ਹੋਈ ਆ ਔਰ ਏਜੰਸੀਆਂ ਨੇ ਬੰਦਾ ਹਾਇਰ ਕਰਕੇ ਘਟਨਾ ਕਰਾ ਕੇ ਆ ਜਿਹੜਾ ਸਾਡਾ ਐਸਸੀ ਸਮਾਜ ਆ ਜਾਂ ਪੰਜਾਬ ਦਾ ਮਾਹੌਲ ਆ, ਉਹਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਆ।
ਇੱਧਰ ਆ ਜਾਓ ਕੁਛ ਪੂਰੇ ਕਰ ਆ ਭੈਣਾਂ ਨੂੰ ਦੇਣਾ ਦੇਣਾ ਇੱਕ ਮਿੰਟ ਦੇ ਦਿੰਦੇ ਲਿਆਓ ਲਿਆਓ ਡੀਐਸਪੀ ਸਾਹਿਬ ਲਿਆਓ।
ਜੋ ਸਰਕਾਰ ਦੇ ਸਾਡੇ ਅੱਜ ਜਿਹੜਾ ਸਰਕਾਰ ਦਾ ਅਸੀਂ ਪੁਤਲਾ ਫੂਕਿਆ, ਇਸੇ ਕਰਕੇ ਫੂਕਿਆ ਵਾ ਕਿ ਸਰਕਾਰ ਦੀ ਜਿਹੜੀ ਇੰਟੈਲੀਜੈਂਸੀ ਸੀ ਉਸ ਵੇਲੇ ਕਿੱਥੇ ਗਈ ਸੀ, ਜਿਸ ਵੇਲੇ ਛੱਬੀ ਜਨਵਰੀ ਜਿਸ ਵੇਲੇ ਬਾਬਾ ਸਾਹਿਬ ਨੇ ਸੰਵਿਧਾਨ ਲਿਖ ਕੇ ਇਸ ਦੇਸ਼ ਨੂੰ ਸੌਂਪਿਆ ਆ, ਜਿੱਥੇ ਕਾਨੂੰਨ ਵਿਵਸਥਾ ਬਣਾਈ ਗਈ ਆ, ਸਾਰਿਆਂ ਨੂੰ ਸੁੱਖ ਸੁਵਿਧਾਵਾਂ ਦਿੱਤੀਆਂ ਗਈਆਂ ਵਾ, ਤੇ ਇਹਨਾਂ ਨੇ ਇਕੱਲੇ ਜਿਹੜਾ ਐਸਸੀ ਸਮਾਜ ਦਾ ਨਹੀਂ, ਹਰ ਵਰਗ ਦਾ ਕੰਮ ਕੀਤਾ ਵਾ।
ਲੈ, ਇਹੀ ਗੱਲ ਹੋਈ ਸੀ।
ਸੰਵਿਧਾਨ ਨੂੰ ਕਿਤੇ ਪੜ੍ਹ ਕੇ ਦੇਖਿਆ ਜਾਵੇ ਤਾਂ ਹਰ ਵਰਗ ਲਈ ਉਹਨਾਂ ਨੇ ਕੰਮ ਕੀਤਾ।
ਅੱਜ ਐਸਸੀ, ਐਸਟੀ, ਓਬੀਸੀ, ਘੱਟ ਗਿਣਤੀਆਂ ਦੀ ਅਗਵਾਈ ਦੇ ਵਿੱਚ Bahujan Action Front for Social Justice ਦੇ ਬੈਨਰ ਹੇਠ ਜਿਹੜਾ ਅੱਜ ਰੋਸ ਮਾਰਚ ਕੱਢ ਕੇ ਅੱਜ ਪੰਜਾਬ ਸਰਕਾਰ ਦਾ ਪੁਤਲਾ ਫੂਕਿਆ
ਸੋ ਪੰਜਾਬ ਦੀ ਜਿਹੜੀ ਇੰਟੈਲੀਜੈਂਸੀ ਸੀ, ਕਿਤੇ ਨਾ ਕਿਤੇ ਉਹਨੂੰ ਚੈਲੰਜ ਕੀਤਾ ਗਿਆ ਵਾ। ਇਸ ਕਾਰਨ ਅੱਜ ਜਿਹੜਾ ਵਾ ਸਾਡੇ ਸਮੂਹ ਐਸਸੀ ਸਮਾਜ ਦੇ ਵਿੱਚ ਰੋਸ ਪਾਇਆ ਗਿਆ। ਇਸ ਕਰਕੇ ਆਪਾਂ ਪੰਜਾਬ ਦਾ ਜਿਹੜਾ ਪੁਤਲਾ ਅੱਜ ਪੰਜਾਬ ਸਰਕਾਰ ਦਾ ਫੂਕਿਆ ਗਿਆ।
ਤੁਸੀਂ ਇੱਥੇ ਪਹੁੰਚੇ ਹੋ, ਪ੍ਰਦਰਸ਼ਨ ਵੀ ਹੋ ਰਿਹਾ ਆ, ਆਰੋਪੀ ਵੀ ਫੜ ਲਿਆ ਆ, ਸਰਕਾਰ ਤੋਂ ਕੀ ਮੰਗ?
ਗਿਆ। ਇਸ ਕਰਕੇ ਫੂਕਿਆ ਗਿਆ ਕਿਉਂਕਿ ਛੱਬੀ ਜਨਵਰੀ ਨੂੰ ਗਣਤੰਤਰ ਦਿਵਸ ਦੇ ਮੌਕੇ ਤੇ ਅੰਮ੍ਰਿਤਸਰ ਵਿਖੇ ਬਾਬਾ ਸਾਹਿਬ ਦੇ ਸਟੈਚੂ ਦਾ ਜਿਹੜਾ ਆ ਉਹਨਾਂ ਦਾ ਅਪਮਾਨ ਕੀਤਾ ਗਿਆ, ਬੇਅਦਬੀ ਕੀਤੀ ਗਈ, ਸਟੈਚੂ ਨੂੰ ਖੰਡਿਤ ਕੀਤਾ ਗਿਆ।
ਸਰਕਾਰ ਤੋਂ ਦੇਖੋ, ਬਹੁਜਨ ਸਮਾਜ ਇਹੀ ਮੰਗ ਕਰਦਾ ਵੀ ਉਸ ਉੱਪਰ ਜਿਹੜਾ ਐਨਐਸਏ ਲਗਾਇਆ ਜਾਵੇ, ਤਾਂ ਜੋ ਅੱਗੇ ਤੋਂ ਇਹੋ ਜਿਹੇ ਜਿਹੜੇ ਜਿਹੜੇ ਵੀ ਘਟੀਆ ਬੰਦੇ ਆ, ਅੱਗੇ ਤੋਂ ਕੋਈ ਵੀ ਦੇਸ਼ ਦੀ ਜਿਹੜੀ ਕਾਨੂੰਨ ਦੀ ਵਿਵਸਥਾ ਉਹਨੂੰ ਖਰਾਬ ਨਾ ਕਰ ਸਕਣ।
ਉਸ ਦੇ ਰੋਸ ਵਜੋਂ ਅੱਜ ਪੰਜ ਦਿਨ ਹੋ ਗਏ।
ਔਰ ਦੇਖੋ, ਅੱਜ ਪੰਜ ਦਿਨ ਦਾ ਸਮਾਂ ਜਿਹੜਾ ਬੀਤ ਚੁੱਕਾ ਵਾ, bhagwant mann ਦੀ ਸਰਕਾਰ ਦੇ ਕੰਨ ਤੇ ਜਮਾਂ ਵੀ ਜਿਹੜੀ ਜੂੰ ਸਰਕਦੀ ਨਜ਼ਰ ਨਹੀਂ ਆ ਰਹੀ, ਕਿਉਂਕਿ ਭਗਵੰਤ ਮਾਨ ਦੀ ਸਰਕਾਰ ਨੇ ਬਾਬਾ ਸਾਹਿਬ ਅੰਬੇਡਕਰ ਦੀ ਤਸਵੀਰ ਲਗਾ ਕੇ ਇੱਕ ਜਿਹੜਾ ਪੰਜਾਬ ਦੇ ਅੰਦਰ ਸਰਕਾਰ ਬਣਾ ਕੇ ਜਿਹੜਾ ਡਰਾਮਾ ਰਚਿਆ ਵਾ, ਇਹ ਜਮਾਂ ਜਦ ਦਰਅਸਲ ਜਿਹੜਾ ਬੇਨਕਾਬ ਜਿਹੜਾ ਝੂਠਾ ਸਾਬਿਤ ਹੁੰਦਾ ਜਿਹੜਾ ਅੱਜ ਨਜ਼ਰ ਆ ਰਿਹਾ।
ਪਹਿਲਾਂ ਤਾਂ ਮੈਂ ਇਸ ਘਟਨਾ ਦੀ ਨਿੰਦਾ ਕਰਦਾ, ਅੱਜ ਪੰਜ ਦਿਨ ਹੋ ਗਏ ਆ, ਸਰਕਾਰ ਹਾਲੇ ਤੱਕ ਵੀ ਜਿਹੜੇ ਇਸ ਘਟਨਾ ਨੂੰ ਅੰਜਾਮ ਦੇਣ ਵਾਲੇ ਸਾਜ਼ਿਸ਼ਕਰਤਾ ਨੇ ਉਹਨਾਂ ਨੂੰ ਬੇਨਕਾਬ ਨਹੀਂ ਕਰ ਸਕੀ। ਇਸ ਕਰਕੇ ਬਹੁਜਨਾਂ ਦੇ ਮਨ ਦੇ ਵਿੱਚ ਪੰਜਾਬ ਸਰਕਾਰ ਦੇ ਵਿਰੁੱਧ ਇੱਕ ਵਿਆਪਕ ਰੋਸ ਆ ਕਿ ਸਰਕਾਰ ਹਾਲੇ ਤੱਕ ਕਿਉਂ ਨਹੀਂ ਉਹਨਾਂ ਸਾਜ਼ਿਸ਼ਕਰਤਾ ਨੂੰ ਐਕਸਪੋਜ਼ ਕਰ ਸਕੀ ਔਰ ਹਾਲੇ ਤੱਕ ਚੀਫ ਮਿਨਿਸਟਰ ਸਾਹਿਬ ਦਾ ਕੋਈ ਇਹੋ ਜਿਹਾ ਬਿਆਨ ਵੀ ਨਹੀਂ ਆਇਆ ਜਿਹਦੇ ਨਾਲ ਬਹੁਜਨਾਂ ਦੇ ਬਾਬਾ ਸਾਹਿਬ ਨੂੰ ਪਿਆਰ ਕਰਨ ਵਾਲੇ ਲੋਕਾਂ ਦੇ ਮਰਹਮ ਲੱਗ ਸਕੇ।
ਔਰ ਪੰਜਾਬ ਸਰਕਾਰ ਦੀ ਇੰਟੈਲੀਜੈਂਸੀ ਉਹ ਪੂਰੇ ਪੰਜਾਬ ਦੇ ਅੰਦਰ ਫੇਲ ਹੋ ਚੁੱਕੀ ਆ। ਔਰ ਅਸੀਂ ਭਗਵੰਤ ਮਾਨ ਸਰਕਾਰ ਨੂੰ ਚੇਤਾਵਨੀ ਦਿੰਦੇ ਆ ਕਿ ਅਗਰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਦੇ ਬਣਾਏ ਹੋਏ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਜੇ ਤੂੰ ਉਹਨਾਂ ਦੀ ਰੱਖਿਆ ਨਹੀਂ ਕਰ ਸਕਿਆ, ਤਾਂ ਬਹੁਜਨ ਸਮਾਜ ਆਉਣ ਵਾਲੇ ਸਮੇਂ ਦੇ ਅੰਦਰ ਤੇਰੀ ਕੁਰਸੀ ਹਿਲਾ ਕੇ ਜਿਹੜੀ ਉਹ ਰੱਖ ਦੇਣਗੇ।
ਇਸ ਕਰਕੇ ਅੱਜ ਉਸ ਰੋਸ ਵਜੋਂ ਪੰਜਾਬ ਸਰਕਾਰ ਦਾ ਪੁਤਲਾ ਫੂਕਿਆ ਔਰ ਅਸੀਂ ਇੱਥੇ ਕਲੀਅਰ ਕਰ ਦੇਣਾ ਚਾਹੁੰਦੇ ਹਾਂ, ਅਸੀਂ ਸੱਤ ਦਿਨ ਦਾ ਹੋਰ ਸਮਾਂ ਦੇ ਰਹੇ ਹਾਂ ਪੰਜਾਬ ਸਰਕਾਰ ਨੂੰ।
ਜੇ ਉਹਨਾਂ ਨੇ ਅਸਲੀ ਸਾਜ਼ਿਸ਼ਕਰਤਾ ਨੂੰ ਬੇਨਕਾਬ ਕਰਕੇ ਉਹਨਾਂ ਦੇ ਖਿਲਾਫ ਐਨਐਸਏ ਔਰ ਬਾਕੀ ਧਾਰਾ ਲਾ ਕੇ, ਯੂਏਪੀਏ ਵਰਗੀਆਂ ਦੇਸ਼ ਧ੍ਰੋਹ ਦੀਆਂ ਧਾਰਾ ਲਾ ਕੇ ਮੁਕੱਦਮਾ ਦਰਜ ਨਾ ਕੀਤਾ, ਤਾਂ ਫਿਰ ਅਸੀਂ ਪੰਜਾਬ ਬੰਦ ਨਹੀਂ, ਭਾਰਤ ਬੰਦ ਦੀ ਕਾਲ ਦੇਵਾਂਗੇ।
ਸੋ ਤੁਸੀਂ ਸੁਣਿਆ ਕਿ ਕਿਸ ਤਰ੍ਹਾਂ ਦੇ ਨਾਲ ਜਿਹੜਾ ਰੋਸ ਜ਼ਾਹਿਰ ਕੀਤਾ ਜਾ ਰਿਹਾ ਹੈ ਔਰ ਸਰਕਾਰਾਂ ਦੇ ਖਿਲਾਫ, ਚਾਹੇ ਉਹ ਕੇਂਦਰ ਸਰਕਾਰ ਹੈ, ਚਾਹੇ ਉਹ ਪੰਜਾਬ ਸਰਕਾਰ ਹੈ, ਉਹਦੇ ਖਿਲਾਫ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਜਿਸ ਦੇ ਨਤੀਜੇ ਵਜੋਂ ਇਹ ਜਿਹੜਾ ਆਪਾਂ ਕਹਿ ਸਕਦੇ ਹਾਂ ਊਧਮ ਸਿੰਘ ਪਾਰਕ ਤੋਂ ਲੈ ਕੇ ਘੰਟਾ ਘਰ ਤੱਕ ਜਿਹੜਾ ਰੋਸ ਮਾਰਚ- ਮਾਰਚ ਕੀਤਾ ਗਿਆ ਹੈ ਔਰ ਪੰਜਾਬ ਦੇ ਮੁੱਖ ਮੰਤਰੀ bhagwant mann ਦਾ ਜਿੱਥੇ ਪੁਤਲਾ ਫੂਕਿਆ ਗਿਆ ਹੈ, ਉੱਥੇ ਕੇਂਦਰ ਸਰਕਾਰ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ ਹੈ।
ਉਹਦੇ ਲਈ ਭਗਵੰਤ ਮਾਨ ਸਰਕਾਰ ਜ਼ਿੰਮੇਵਾਰ ਹੋਊਗੀ। Thank you. ਕਰਨ ਬੁਲਾ ਕਰਨ।
ਸਹਿਯੋਗੀ ਦੀਪਕ ਦੇ ਨਾਮ ਮੈਂ hoshiarpur ਤੋਂ ਸੁਨੀਲ ਲਾਖਾ, India news punjab.